ਅੰਬਾਲਾ ਇੱਧਰ ਨੂੰ ਹੈ।
ਹਾਂਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਦੋਸਤੋ? ਇਹ ਪਿੱਛੇ ਜਿਹੜੀ ਨਦੀ ਵਗਦੀ ਤੁਸੀਂ ਦੇਖ ਰਹੇ ਹੋ, ਇਹ ਨਦੀ ਹੈ ਮਾਰਕੰਡੇ ਨਦੀ। ਮਾਰਕੰਡੇ ਨਦੀ ਮਾਰਕੰਡੇ ਮਹਰਸ਼ੀ ਦੇ ਨਾਮ ਉੱਤੇ ਰੱਖੀ ਗਈ। ਤੇ ਆਹ ਪਿੱਛੇ ਉਹਨਾਂ ਦਾ ਮੰਦਿਰ ਦੇਖ ਰਹੇ ਹੋ। ਇਸੇ ਥਾਂ ਦੇ ਉੱਪਰ ਕਿਹਾ ਜਾਂਦਾ ਮਾਰਕੰਡੇ ਰਿਸ਼ੀ ਨੇ ਮਾਰਕੰਡੇ ਪੁਰਾਣ ਲਿਖਿਆ ਸੀ। ਮਾਰਕੰਡੇ ਪੁਰਾਣ ਜਿਹੜਾ, ਉਹਦੇ ਵਿੱਚ ਕਹਿੰਦੇ ਵੀ ਨਰਕ ਤੋਂ ਭੋਗ ਕੇ ਮਨੁੱਖੀ ਜੀਵਨ ਦੇ ਵਿੱਚ ਆਏ ਬੰਦਿਆਂ ਦੀਆਂ ਨਿਸ਼ਾਨੀਆਂ ਦੱਸੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਕੁਝ ਮੁੱਖ ਨਿਸ਼ਾਨੀਆਂ ਉਹਨਾਂ ਨੇ ਦੱਸੀਆਂ ਵੀ ਜਿਹੜੇ ਬੰਦੇ ਦੇ ਵਿੱਚ ਦਇਆ ਭਾਵਨਾ ਨਹੀਂ ਹੁੰਦੀ, ਉਹ ਨਰਕ ਭੋਗ ਕੇ ਇਨਸਾਨੀ ਜਾਮੇ 'ਚ ਆਇਆ ਹੁੰਦਾ। ਇਸ ਤੋਂ ਇਲਾਵਾ ਕਿਸੇ ਦੂਜੇ ਦਾ ਹੱਕ ਮਾਰ ਕੇ ਖਾਣ ਵਾਲਾ ਬੰਦਾ, ਉਹ ਵੀ ਨਰਕ ਭੋਗ ਕੇ ਆਇਆ ਹੁੰਦਾ। ਹੋਰ ਕਿਸੇ ਦਾ ਹੱਕ ਮਾਰ ਕੇ ਖਾਣ ਵਾਲਾ ਹੋ ਗਿਆ, ਕਿਸੇ ਦੀ ਹੱਤਿਆ ਕਰਨ ਵਾਲਾ ਬੰਦਾ ਜਿਹੜਾ, ਉਹ ਵੀ ਨਰਕ ਭੋਗ ਕੇ ਆਇਆ ਹੁੰਦਾ। ਇਸ ਤਰ੍ਹਾਂ ਦੀਆਂ ਹੋਰ ਵੀ ਕਈ ਨਿਸ਼ਾਨੀਆਂ ਦੱਸੀਆਂ ਗਈਆਂ ਤੇ ਉਹ ਮਾਰਕੰਡੇ ਰਿਸ਼ੀ ਉਹਨਾਂ ਦਾ ਬਣਾਇਆ। ਤੇ ਆਹ ਪ੍ਰਾਚੀਨ ਇੱਕ ਸ਼ਨੀ ਮੰਦਿਰ ਆ ਨਾਲ, ਆਹ ਇੱਕ ਹਵਨ ਕੁੰਡ। ਤੇ ਇੱਥੇ ਇੱਕ ਇੱਧਰੋਂ ਆ ਕੋਈ ਬਰਸਾਤੀ ਨਦੀ ਜਾਂਦੀ ਆ ਤੇ ਆਹ ਥਾਂ ਦੇ ਉੱਤੇ ਇਹ ਦੋਵੇਂ ਨਦੀਆਂ ਇਕੱਠੀਆਂ ਹੋ ਕੇ ਮਾਰਕੰਡੇ ਨਦੀ ਬਣ ਜਾਂਦੀ ਆ। ਤੇ ਉਹ ਸਾਹਮਣੇ ਮਾਰਕੰਡੇ ਰਿਸ਼ੀ ਮੰਦਿਰ। ਉਹ ਕਿਸੇ ਨੇ ਸਾਰੀ ਰਾਖ ਰੂਖ ਸੁੱਟ ਕੇ ਪਾਣੀ ਦੇ ਵਿੱਚ ਧਰਮ ਦੇ ਨਾਂ ਦੇ ਉੱਪਰ ਜਿਹੜੀ ਕੁਦਰਤ ਦੀ ਗੋਦ ਦੇ ਵਿੱਚੋਂ ਆਉਂਦੀਆਂ ਨਦੀਆਂ, ਉਹਨਾਂ ਨੂੰ ਅਪਵਿੱਤਰ ਕਰਨ ਦਾ ਜਿਹੜਾ ਕਾਰਜ ਆ, ਇਹ ਧਾਰਮਿਕ ਲੋਕਾਂ ਦਾ ਨਹੀਂ, ਇਹ ਵੀ ਸ਼ੈਤਾਨਾਂ ਦਾ ਹੀ ਕੰਮ ਆ। ਬੇਸ਼ੱਕ ਉਹਨਾਂ ਨੇ ਪਹਿਰਾਵਾ ਧਾਰਮਿਕ ਲੋਕਾਂ ਵਾਲਾ ਪਾਇਆ ਹੋਵੇ। ਪਿੱਛੇ ਜਿਹੇ ਜਦੋਂ ਹੜ੍ਹ ਬਹੁਤ ਆਏ ਆ, ਉਦੋਂ ਢਾਹ ਲੱਗਣ ਕਰਕੇ ਆਹ ਥਾਂ ਢਹਿ ਗਈ ਸੀਗੀ। ਤੇ ਆਹ ਤੁਸੀਂ ਦੇਖ ਰਹੇ ਹੋ ਢੱਠੀ ਹੋਈ ਇਮਾਰਤ ਤੇ ਉਹਦਾ ਮਲਬਾ ਕਿਵੇਂ ਪਿਆ ਆ, ਡਿੱਗਿਆ। ਸੋਹਣੀ ਥਾਂ ਆ, ਕਦੇ ਲੰਘਦੇ ਵੜਦੇ ਸਮਾਂ ਮਿਲਿਆ ਤਾਂ ਜ਼ਰੂਰ ਆਇਓ। ਤੇ ਜਿਹੜੇ ਵੇਦਾਂ ਪੁਰਾਣ ਪੜ੍ਹਨ ਦੇ ਸ਼ੌਕੀਨ ਆ, ਤੇ ਉਹ ਮਾਰਕੰਡੇ ਪੁਰਾਣ ਵੀ ਜ਼ਰੂਰ ਪੜ੍ਹ ਕੇ ਦੇਖਿਓ, ਵਧੀਆ ਚੀਜ਼ ਹੈ। ਇਹ ਸੀ ਮਾਰਕੰਡੇ ਰਿਸ਼ੀ ਮੰਦਿਰ ਤੇ ਉਹਨਾਂ ਦੇ ਇਤਿਹਾਸ ਦੇ ਬਾਰੇ ਮਾੜੀ ਮੋਟੀ ਜਿੰਨੀ ਕੁ ਵੀ ਜਾਣਕਾਰੀ ਹੈਗੀ ਸੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ।